ਇਹਦਾ ਲਿਓਟੋ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, APNA PUNJAB channel ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਸਾਰੇ ਕਿਵੇਂ ਹੋ? ਵਧੀਆ, ਠੀਕ ਠਾਕ? ਜਿਹੜੇ ਮੇਰੇ ਵੀਰ ਭੈਣਾਂ ਚੈਨਲ ਤੇ ਨਵੇਂ ਨੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। ਤੇ ਇੱਧਰ ਸੂਈ ਹੈ ਜੀ ਆਪਣੀ ਝੋਟੀ। ਝੋਟੀ ਆਪਣੀ ਦੇ ਦਿਨ ਪੂਰੇ ਹੋ ਗਏ ਸੀ 20 ਤਰੀਕ ਨੂੰ ਤੇ ਅੱਜ ਹੋ ਗਈ 25 ਤਰੀਕ, ਮੱਸਿਆ ਦਾ ਦਿਨ ਹੈ। ਤੇ ਸਾਡੇ ਆ ਗਿਆ ਜੀ ਕੱਟਾ, ਸਾਹਨ ਦਿੱਤਾ ਐਤਕੀ ਫੇਰ ਇਹਨੇ। ਪਹਿਲਾਂ ਵੀ ਇਹਦਾ ਕੱਟਾ ਹੀ ਸੀਗਾ। ਐਤਕੀ ਸਾਨੂੰ ਐਂ ਸੀ ਵੀ ਕੱਟੀ ਦੇਊਗੀ, ਇਹ ਜਮੀ ਕਾੜਾ ਗੋਹਾ ਕਰਨ ਲੱਗ ਗਈ ਸੀ, ਜਮੀ ਨੀ ਇਹਨੇ ਮੋਕ ਮਾਰੀ। ਅੱਜ ਮੋਕ ਮਾਰੀ ਹੈ ਬਸ ਸਵੇਰੇ ਇਹਨੇ। ਰਾਤ ਦੀ ਥੋੜੀ ਥੋੜੀ ਜਿਹੀ ਸਾਨੂੰ ਲੱਗਦਾ ਸੀ ਵੀ ਸੂਗੀ, ਸਾਰਾ ਰਾਤ ਆਪਾਂ ਰਾਖੀ ਰੱਖੀ ਤੇ ਜਮੀ ਨਹੀਂ ਪਹਿਲਾਂ ਮੋਕ ਮਾਰੀ। ਸਾਨੂੰ ਐਂ ਸੀ ਵੀ ਇਸ ਵਾਰ ਤਾਂ ਕੱਟੀ ਦੇਊਗੀ। ਲੈ ਆ ਖਾ ਲੈ। ਤੇ ਐਤਕੀ ਵੀ ਇਹਨੇ ਕੱਟਾ ਹੀ ਦਿੱਤਾ। ਤੇ ਸਵੇਰ ਦੀ ਤੰਗ ਹੋਣ ਲੱਗ ਰਹੀ ਸੀ, ਹੁਣ ਡਾਕਟਰ ਤੋਂ ਸਵਾਈ ਹੈਗੀ, ਇਹਦੀ ਬੂਥ ਮੁੜ ਰਹੀ ਸੀਗੀ, ਖੁਰ ਆਉਣ ਲੱਗ ਰਹੇ ਸੀ, ਬੂਥ ਨਹੀਂ ਆ ਰਹੀ ਸੀ ਕਟਰੂ ਦੀ। ਤੇ ਹੁਣ ਡਾਕਟਰ ਸਵਾ ਕੇ ਗਿਆ ਫਿਰ ਇੰਜੈਕਸ਼ਨ ਲਵਾ ਤੇ ਇਹਦੇ ਇਨਫੈਕਸ਼ਨ ਨਾ ਹੋ ਜੇ ਵੀ, ਇੰਜੈਕਸ਼ਨ ਵੀ ਲਗਾ ਗਿਆ। ਕਰੀਏ ਇਲਾਜ ਤਾਂ ਹੀ ਭੱਜੂਗਾ ਇੱਧਰ ਉੱਧਰ ਨੂੰ। ਖੜ ਜਾ, ਬੈਠਾ ਰਹਿ। ਸਵੇਰ ਦੇ 9 ਵਜੇ ਨੇ, 8:45 ਹੋਏ ਨੇਗੇ ਤੇ ਆਪਣੀ ਰੋਟੀ ਹਜੇ ਬਣਾਉਣੇ ਪਈ, ਕਿਉਂਕਿ ਸਵੇਰ ਦੀ ਤੰਗ ਹੋ ਰਹੀ ਸੀ। ਸਾਡੀ ਤਾਂ ਨਿਗਾਹ ਇਸੇ ਚੀਜ਼ ਤੇ, ਇੱਥੇ ਹੀ ਫਿਰਦੇ ਰਹੇ। ਮੈਸਾਂ ਨਵਾ ਕੇ ਅੰਦਰ ਕਰਤੀਆਂ ਤੇ ਇਹ ਆਪਾਂ ਨਵਾਈ ਨਹੀਂ, ਕਿਉਂਕਿ ਇਹਨੂੰ ਦਰਦ ਜਿਹੇ ਲੱਗ ਰਹੇ ਸੀਗੇ ਤੇ ਇਹਨੂੰ ਬਾਹਰ ਕੱਢਿਆ ਆਪਾਂ, ਫਿਰ ਵੀ ਉੱਥੇ ਲੋਟ ਨਹੀਂ ਆਉਂਦੀ ਸੀ ਇਹ। ਤੁਹਾਨੂੰ ਪਤਾ ਸੀ ਸੂਗੀ ਤਾਂ ਹੈਗੀ, ਫਿਰ ਆਪਾਂ ਇਹਨੂੰ ਬਾਹਰ ਕੱਢ ਲਿਆ। ਚਲੋ ਜੀ, ਦੁੱਧ ਹੋ ਗਿਆ ਗਰਮੀ 'ਚ ਹਨਾ। ਚਲ ਐਂ ਸੀ ਵੀ ਕੱਟੀ ਆ ਜਾਂਦੀ, ਕੱਟੀਆਂ ਬਹੁਤ ਘੱਟ ਨੇ ਸਾਡੇ ਘਰੇ। ਉਹ ਵੀ ਪਹਿਲਾਂ ਆਇਆ ਕੱਟਾ ਵੇਚਿਆ ਇਹਦਾ, ਤੇ ਇੱਕੋ ਬੂਰਾ ਕੱਟਾ ਹਜੇ ਖੜਾ ਹੈ, ਉਹ ਅਸੀਂ ਵੇਚਣ ਨੂੰ ਕਹਿ ਰਹੇ ਹਾਂਗੇ। ਸਾਨੂੰ ਐਂ ਵੀ ਜੇ ਨਾ ਦੇਈਏ ਕੱਟਿਆਂ ਵਾਲਿਆਂ ਨੂੰ ਹਨਾ, ਜੇ ਕੋਈ ਪਾਲਣ ਵਾਲਾ ਲੈ ਜੇ ਤਾਂ ਠੀਕ ਹੈ। ਇੱਕ ਆਹ ਕੱਟੀ ਹੋਈ ਹੈ ਸਾਡੇ 2-3 ਸਾਲਾਂ ਚ ਆ ਛੋਟੀ ਜੀ।
ਹਾਏ। ਉਹ ਮੈਂਸ ਚੋਂ ਕੱਟੀ ਦੇ ਦਿੱਤੀ।
ਹਾਂ, ਹੁਣ ਉਹ ਤੇ ਆਸ ਹੈ ਜਿਹੜੀ ਸਾਡੀ ਮੱਝ ਸੂਗੀ, ਉਹਨੂੰ 7 ਤਰੀਕ ਨੂੰ ਹੁਣ ਨੌਵਾਂ ਮਹੀਨਾ ਲੱਗ ਜੂਗਾ, ਹੁਣ 7 ਆਊਗੀ ਜਿਹੜੀ, ਤੇ ਉਹ ਕੱਟੀ ਦੇ ਦੇ ਬਸ। ਹੁਣ ਤਾਂ ਉਹ ਤੇ ਆਸ ਹੈ। ਪਹਿਲਾਂ ਪਹਿਲਾਂ ਉਹਨੇ ਕੱਟਾ ਦਿੱਤਾ, ਫਿਰ ਵਿੱਚ ਦੀ ਨਾ, ਪਹਿਲਾਂ ਉਹਨੇ ਝੋਟੀ ਦਿੱਤੀ ਪਹਿਲੇ ਸੂਏ ਜਿਹੜੀ ਸੂਈ ਹੈ, ਫਿਰ ਕੱਟਾ ਦਿੱਤਾ, ਫਿਰ ਬੂਰਾ ਕੱਟਾ ਦਿੱਤਾ, ਐਤਕੀ ਕੱਟੀ ਦੇ ਦੇ ਬਸ ਉਹ।
ਅੱਛਾ, ਜਿਹੜੀ ਉਹਨਾਂ ਦੇ ਘਰੇ ਨੇ ਸਾਰੇ ਕੱਟੀਆਂ ਦਿੰਦੀਆਂ ਨੇ ਆਪਣੇ ਘਰੇ।
ਹਾਂ, ਪਤਾ ਹੀ ਨਹੀਂ ਜੀ ਸਾਡੇ ਘਰ ਤਾਂ ਕੀ ਗੜਬੜ ਹੋ ਗਈ। ਪਹਿਲਾਂ ਕੱਟੀਆਂ ਦਿਆ ਕਰਦੀਆਂ ਮੈਸਾਂ, ਆ 2-3 ਸਾਲਾਂ ਤੋਂ ਪਤਾ ਹੀ ਨਹੀਂ ਕੀ ਹੋਊਗਾ, ਕੱਟੇ ਹੀ ਕੱਟੇ, ਕੱਟੇ ਹੀ ਕੱਟੇ। ਹੁਣ ਪਤਾ ਐ ਜੀ, ਹੁਣ ਕੱਟੀਆਂ ਹੋਣ ਆਪਦੇ ਘਰੇ ਆਪਾਂ ਪਾਲ ਲੈਂਦੇ ਆ ਨਾ, ਮੁੱਲ ਲੈਂਦੇ ਆ ਝੋਟੀ ਕੱਟੀ, ਉਹ ਪਤਾ ਨਹੀਂ ਹੁੰਦਾ ਕਿਹੋ ਜਿਹੀ ਨਿਕਲੂਗੀ, ਵੀ ਕਿਹੜੇ ਰਵੇ ਦੀ ਹੈ, ਕਿਵੇਂ ਕੁਛ ਹੈ। ਹੁਣ ਜੇ ਆਪਾਂ ਆਪਦੇ ਘਰੇ ਪਾਲੀ ਹੁੰਦੀ, ਆਪਾਂ ਆਪਦੇ ਤਰੀਕੇ ਨਾਲ ਪਾਲੀ ਹੁੰਦੀ, ਆਪਾਂ ਨੂੰ ਪਤਾ ਹੈ ਵੀ ਇਸ ਡੰਗਰ ਦੀ ਇਹੋ ਜਿਹੀ ਨਿਕਲੂਗੀ, ਕਿਵੇਂ ਕੁਛ ਹੋਊਗੀ। ਵਾਧਾ ਹੀ ਨਹੀਂ ਹੁੰਦਾ ਬਸ ਅੱਗੇ ਘਰੇ ਮੈਸਾਂ ਤਾਂ ਵਾਧਾ ਹੀ ਨਹੀਂ ਹੈਗਾ। ਅੱਗੇ ਸਾਡੇ ਕੱਟੀਆਂ ਹੀ ਕੱਟੀਆਂ ਹੋਇਆ ਕਰਦੇ, ਕੀ ਕਰਾਂ, ਟਾਵਾਂ ਟੱਲਾ ਕੱਟਾ ਹੁੰਦਾ ਸੀਗਾ।
ਕਮਾਲ ਹੈ, ਪਹਿਲੇ ਸੂਏ ਵੀ ਕੱਟਾ, ਦੂਜੇ ਸੂਏ ਵੀ ਕੱਟਾ। ਇਹਦੀ ਮਾਂ ਕੱਟੀਆਂ ਦਿੰਦੀ ਹੈ। ਆਹ ਵੱਡੀ ਮੈਂਸ ਜੇ ਕੱਟੀਆਂ ਦਿੰਦੀ ਹੈ, ਇਹ ਕੱਟੀ ਇਹਦੀ ਆ, ਉਹ ਕੱਟੀ, ਉਹ ਕੱਟੀ, ਤਿੰਨ ਕੱਟੀਆਂ ਸਾਡੇ ਘਰੇ ਨੇ ਇਹਦੀਆਂ। ਤੇ ਇਹ ਦੇਖ ਲਓ, ਉਹਦੀ ਮਾਂ ਤੇ ਜਮੀ ਨਹੀਂ, ਕਹਿੰਦੇ ਦੋ ਕੱਟੇ ਦੇ ਦਿੱਤੇ।
ਗਰਮੀ 'ਚ ਸੂਏ ਹੋਏ ਪਸ਼ੂ ਦੀ ਆਹੀ ਦਿੱਕਤ ਆਉਂਦੀ ਹੈ, ਹਨਾ। ਸਿਆਲ 'ਚ ਜੇ ਪਸ਼ੂ ਸੂੰਦਾ, ਆਪਾਂ ਉਹਦੀ ਖੁੱਲ੍ਹ ਕੇ ਸੇਵਾ ਕਰ ਸਕਦੇ ਹਾਂ, ਰਿੰਨ ਕੇ ਵੰਡ ਵੰਡੇਵਾ ਪਾ ਸਕਦੇ ਹਾਂ, ਗੁੜ ਗੰਨਾ ਖੁੱਲ੍ਹਾ ਪਾ ਸਕਦੇ ਹਾਂ। ਗਰਮੀ 'ਚ ਸੂਏ ਪਸ਼ੂ ਨੂੰ ਨਾ ਤਾਂ ਆਪਾਂ ਜੀ ਵੰਡ ਰਿੰਨ ਕੇ ਪਾ ਸਕੀਏ, ਹਨਾ। ਆਪਾਂ 4-5 ਦਿਨ ਇਹਨੂੰ ਕੁਛ ਨਹੀਂ ਪਾਉਂਦੇਗੇ, ਸਿਰਫ ਸੁੱਕੇ ਹਰੇ ਚਾਰੇ ਤੇ ਰੱਖਾਂਗੇ ਇਹਨੂੰ। 4-5 ਦਿਨਾਂ ਬਾਅਦ ਇਹਨੂੰ ਲੇਟੀ ਵਗੈਰਾ ਭਿਉਂ ਕੇ ਪਾਇਆ ਕਰਾਂਗੇ ਤੇ ਸ਼ੱਕਰ ਭਿਉਂ ਕੇ ਪਾ ਦਿਆ ਕਰਾਂਗੇ। ਫਿਰ ਆਪਾਂ ਨਾਲੇ ਇਹਨੂੰ ਲਾ ਦਾਂਗੇ ਜੀ, ਲੀਵਰ ਟੌਨਿਕ ਪਾਵਾਂਗੇ ਇੱਕ, ਹਨਾ। ਗਰਮੀ 'ਚ ਲੀਵਰ ਟੌਨਿਕ ਜ਼ਰੂਰੀ ਹੁੰਦਾ ਮੱਝਾਂ ਨੂੰ, ਉਹ ਪਾ ਦਾਂਗੇ। ਚਲੋ ਦੁੱਧ ਊਂ ਘੱਟ ਦੇਊਗੀ, ਆਪਾਂ ਨੂੰ ਪਤਾ ਵੀ ਸਿਆਲ ਜਿੰਨਾ ਦੁੱਧ ਆਪਾਂ ਪਸ਼ੂ ਤੋਂ ਲੈ ਨਹੀਂ ਸਕਦੇ, ਹਨਾ, ਕਿਉਂਕਿ ਗੁੜ ਗੰਨੇ ਬਿਨਾਂ ਪਸ਼ੂ ਦੁੱਧ ਦਿੰਦਾ ਨੀਗਾ। ਜੇ ਗੁੜ ਪਾਵਾਂਗੇ, ਗਰਮੈਸ਼ ਅੰਦਰੋਂ ਫਿਰ ਮੈਲਾ ਕੈਲਾ ਸਿੱਟੂਗੀ, ਫਿਰ ਕਿਤੇ ਜਾ ਕੇ ਦੁੱਧ ਚੜ੍ਹਦਾ ਪਸ਼ੂ। ਚਲੋ ਜੀ, ਵਧੀਆ ਪ੍ਰਮਾਤਮਾ ਨੇ ਸੁਣ ਲਈ, ਵਧੀਆ ਸੁੱਖ ਸ਼ਾਂਤੀ ਨਾਲ ਆਪਣੀ ਮੱਝ ਸੂ ਪਈ ਤੇ ਗਰਮੀ 'ਚ ਦੁੱਧ ਹੋ ਗਿਆ। ਅਸੀਂ ਦੁੱਧ ਕਣੀ ਵੀ ਲਾ ਲਓ, ਇੱਕ ਮੈਂਸ ਤਾਂ ਆਪਣੀ ਦੋ ਟਾਈਮ ਮਿਲਦੀ ਹੈ, ਝੋਟੀ ਤਾਂ 5 ਲੀਟਰ ਦਿੰਦੀ ਹੈ ਦੋਨੇ ਟਾਈਮਾਂ ਦਾ 5-6 ਲੀਟਰ, ਤੇ ਇੱਕ ਉਹ ਮੱਝ ਵੱਡੀ ਆਪਣੀ ਇੱਕ ਡਾਂਗੀ ਪੈ ਰਹੀ ਹੈਗੀ, 3-3.5 ਲੀਟਰ ਉਹ ਦਿੰਦੀ ਹੈ। ਉਸ ਤੋਂ ਬਾਅਦ ਆਪਾਂ ਉਹਨੂੰ ਸਾਂਭ ਸੰਭਾਈ ਕਰਕੇ ਉਹਦੀ ਤੇ ਇੱਧਰ ਆ ਗਏ ਸੀਗੇ, ਕਿਉਂਕਿ ਨਹਾ ਆਪਾਂ ਸਕਦੇ ਨਹੀਂ ਸੀ, ਕਿਉਂਕਿ ਕਟਰੂ ਚੁੰਘਾਵਾਂਗੇ ਹਜੇ, ਹਨਾ, ਫੇਰ ਲਿਬੜਾਂਗੇ। ਤੇ ਇੱਥੇ ਅਸੀਂ ਸਾਫ਼ ਸਫਾਈ ਕਰਨ ਲੱਗ ਗਏ ਸੀਗੇ ਵੀ ਇਹ ਕੱਖ ਕੰਡਾ ਜਿਹਾ ਹੋ ਰਿਹਾ ਸੀ ਵੀ ਸਾਰਾ ਆਪਾਂ ਸਾਫ਼ ਕਰ ਦਈਏ ਇਹ ਮੀਂਹ ਕਣੀ ਕਰਕੇ। ਇੱਧਰ ਆਪਣੇ ਪਪੀਤੇ ਦੀ ਜੜ ਹੱਲਣ ਲੱਗ ਗਈ ਸੀ, ਪਪੀਤਾ ਹਿਲਾ ਕੇ ਦੇਖਿਆ, ਹਨਾ, ਜਮਾਂ ਥੱਲੋਂ ਐਂ ਲੱਗ ਜਿਵੇਂ ਸਿਉਂਕ ਲੱਗ ਗਈ ਹੋਵੇ। ਤੇ ਸਾਨੂੰ ਕਈ ਜਣਿਆਂ ਨੇ ਕਿਹਾ ਵੀ ਤੁਹਾਡੇ ਪਪੀਤੇ ਨੇ ਦੋ ਵਾਰੀ ਫਲ ਦੇਤਾ ਜੀ ਇਹਨੇ, ਵੀ ਹੁਣ ਇਹ ਫਲ ਨਹੀਂ ਦਿੰਦਾ, ਇੱਕ ਦੋ ਵਾਰੀ ਫਲ ਦਿੰਦਾ ਪਪੀਤਾ ਵੀ ਫਿਰ ਤਾਂ ਬੂਟਾ ਇਹਦਾ ਸੁੱਕ ਜਾਂਦਾ, ਖਰਾਬ ਹੋ ਜਾਂਦਾ। ਤੇ ਹੁਣ ਦੇਖੋ ਜੀ, ਪੱਤੇ ਤਾਂ ਉੱਪਰ ਕੱਢ ਲਏ ਨੇ, ਹਰੇ ਕੱਢੇ ਨੇ ਪਪੀਤੇ ਲੱਗੇ। ਪਹਿਲੇ ਸਾਲ ਤਾਂ ਵੀ ਬਹੁਤ ਵੱਡੇ ਪਪੀਤੇ ਲੱਗੇ ਸੀ, ਪਹਿਲੀ ਵਾਰ ਫਲ ਦਿੱਤਾ ਸੀ, ਦੂਸਰੀ ਵਾਰ ਛੋਟੇ ਲੱਗੇ ਜੀ ਪਪੀਤੇ, ਵੱਡੇ ਨਹੀਂ ਹੋਏਗੇ, ਉਹ ਛੋਟੇ ਸੀਗੇ। ਉਸ ਤੋਂ ਪਹਿਲੀ ਵਾਰ, ਪਿਛਲੀ ਵਾਰ ਤਾਂ ਕਿਲੋ 1.5 ਕਿਲੋ ਦਾ ਇੱਕ ਪਪੀਤਾ ਸੀਗਾ, ਅਖਬਾਰ 'ਚ ਰੱਖ ਕੇ ਅਸੀਂ ਪਕਾ ਲਏ ਸੀਗੇ ਤੇ ਵਧੀਆ ਬਣ ਗਏ ਸੀ। ਅਖਬਾਰ 'ਚ ਲਪੇਟ ਕੇ ਰੱਖਤੇ ਸੀਗੇ, ਗਰਮੈਸ਼ 'ਚ ਵਧੀਆ ਬਣ ਗਏ ਸੀ ਫਿਰ ਪਪੀਤੇ। ਤੇ ਇਸ ਵਾਰ ਛੋਟੇ ਲੱਗੇ ਸੀਗੇ, ਇਸ ਵਾਰ ਨਹੀਂ ਅਸੀਂ ਖਾ ਕੇ ਦੇਖੇ, ਮੰਮੀ ਖਾਈ ਗਈ, ਪੀਲੇ ਹੋਏ ਨੇ ਸੀ ਉੱਪਰ ਹੀ ਖੜੇ, ਫਿਰ ਮੰਮੀ ਨੇ ਤਾਂ ਖਾਧੇ ਸੀਗੇ, ਅਸੀਂ ਨਹੀਂ ਖਾ ਕੇ ਦੇਖੇਗੇ। ਛੋਟੇ ਜ਼ਿਆਦਾ ਸੀਗੇ, ਅਸੀਂ ਕਿਹਾ ਕਿਤੇ ਕੌੜੇ ਨਾ ਹੋਣ। ਅੰਦਰ ਜੇ ਆਪਾਂ ਕੂੜਾ ਚੱਕਣ ਲੱਗ ਰਹੇ, ਆਪਾਂ ਕਹੀ ਨਾਲ ਹੀ ਚੱਕਿਆ ਕੂੜਾ ਉੱਥੋਂ ਤਾਂ, ਕਿਉਂਕਿ ਪਤਾ ਨਹੀਂ ਹੁੰਦਾ ਇਹ ਠੂਆਂ ਠਾਂ ਬੈਠਾ ਹੁੰਦਾ ਕਈ ਵਾਰ, ਹਨਾ। ਚਮਾਸੇ ਦਾ ਟਾਈਮ ਹੈ, ਰੱਬ ਨੇ ਤਾਂ ਐਤਕੀਂ ਹਾੜ 'ਚ ਹੀ ਚਮਾਸਾ ਦਿਖਾਤਾ ਜੀ, 6-7 ਦਿਨ ਹੋ ਗਏ ਐਂ ਕਰ ਰੱਖਿਆ ਰੱਬ ਨੇ। ਨਾ ਤਾਂ ਬੱਦਲਵਾਈ ਚੱਕੇ, ਨਾ ਮੀਂਹ ਪਾਵੇ, ਨਾ ਕਿਧਰੋਂ ਹਵਾ ਛੱਡੇ, ਕੁਛ ਨਹੀਂ, ਬਸ ਐਂ ਹੋ ਰਿਹਾ ਸਾਰਾ ਕੁਛ ਗਿੱਲਾ ਗਿੱਲਾ ਜਿਹਾ। ਪਸ਼ੂਆਂ ਨੂੰ ਵੀ ਗਰਮੀ ਬਹੁਤ ਹੋ ਰਹੀ ਹੈਗੀ ਚਮਾਸੇ ਕਰਕੇ, ਤੁਹਾਨੂੰ ਪਤਾ ਜੀ ਹਵਾ ਚੱਲਦੀ ਨਹੀਂ ਗੀ, ਬੱਦਲਵਾਈ ਹੋਈ ਰਹਿੰਦੀ। ਸਵੇਰੇ ਉੱਠ ਕੇ ਤਾਂ ਐਂ ਲੱਗਦਾ ਵੀ ਇੰਨੀ ਗਰਮੀ ਹੈ ਪਸ਼ੂਆਂ 'ਚ। 7 ਵਜੇ ਨੂੰ ਅਸੀਂ ਮੱਝਾਂ ਨਵ੍ਹਾ ਦਿੰਦੇ ਹਾਂ, ਨਮਾ ਕੇ ਪੱਖੇ ਥੱਲੇ ਖੜ੍ਹਦੇ ਨੇ ਵਿਚਾਰੀਆਂ, ਫਿਰ ਇਹਨਾਂ ਨੂੰ ਮਾੜੀ ਸ਼ਾਂਤੀ ਆਉਂਦੀ ਹੈ। ਉੱਠ ਕੇ ਤਾਂ ਐਂ ਲੱਗਦਾ ਵੀ ਜਮੀ ਵੀ ਚਿੱਪ ਚਿੱਪ ਹੋ ਰਹੀਆਂ ਨੇ ਮੱਝਾਂ। ਅਸੀਂ ਤਾਂ ਨਾਲ ਦੀ ਨਾਲ 7 ਤੋਂ ਵੀ ਪਹਿਲਾਂ ਹੀ ਨਮਾ ਦਿੰਦੇ, 6:30 ਵਜੇ ਨੂੰ ਨਮਾ ਦਿੰਦੇ ਹਾਂ ਮੱਝਾਂ। ਉਦੋਂ ਪਾਣੀ ਪੀ ਲੈਂਦੇ ਨੇ, ਫਿਰ 12-1 ਵਜੇ ਫਿਰ ਦੁਬਾਰਾ ਤੋਂ ਪਾਣੀ ਪਿਲਾ ਦਿੰਦੇ ਹਾਂ। 12 ਕੁ 1 ਦੇ ਵਿੱਚ ਵਿੱਚ ਉਦੋਂ ਪਾਣੀ ਵਧੀਆ ਪੀ ਲੈਂਦੇ ਨੇ ਇਹ। ਤੇ ਸ਼ਾਮ ਨੂੰ ਫਿਰ ਆਪਾਂ 4 ਕੁ ਵਜੇ ਇਹਨਾਂ ਨੂੰ ਪਾਣੀ, 4 ਕੁ ਵਜੇ ਬਾਹਰ ਕੱਢ, 4:30 ਕੱਢਣ ਲੱਗ ਗਏ ਹੁਣ ਆਪਾਂ ਬਾਹਰ, 5 ਕੁ ਵਜੇ ਪਾਣੀ ਪਿਲਾ ਦਿੰਦੇ ਹਾਂ ਤੇ ਧਾਰਾਂ ਕੱਢ ਲੈਂਦੇ ਹਾਂ 5 ਵਜੇ ਪਾਣੀ ਪਿਆ ਕੇ। ਉਸ ਤੋਂ ਬਾਅਦ ਰਾਤ ਨੂੰ ਫਿਰ ਪੈਣ ਵੇਲੇ ਜਿਹਨੇ ਪੀਣਾ ਹੁੰਦਾ ਬਾਲਟੀ ਸਾਰਿਆਂ ਮੂਹਰੇ ਰੱਖ ਕੇ ਦੇਖ ਲੈਂਦੇ ਹਾਂ, ਥੋੜ੍ਹਾ ਮੋਟਾ ਫਿਰ ਵੀ ਪੀ ਲੈਂਦੀਆਂ ਨੇ, ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਜੀ, ਹੈ ਨਾ। ਚਾਹੇ ਪਸ਼ੂ ਦੋ ਘੁੱਟਾਂ ਪੀ ਲਏ, ਆਪਾਂ ਨੂੰ ਐਂ ਸਬਰ ਜਿਹਾ ਹੋ ਜਾਂਦਾ ਵੀ ਆਪਣੇ ਪਸ਼ੂ ਨੇ ਪਾਣੀ ਪੀ ਲਿਆ ਨਾ, ਵਿਚਾਰੇ ਦੀ ਰਾਤ ਸੌਖੀ ਟੱਪ ਜੂਗੀ ਤੇ ਆਪਣੀ 2 ਮਿੰਟਾਂ ਦੀ ਮਿਹਨਤ ਹੁੰਦੀ ਹੈਗੀ। ਤੇ ਪਸ਼ੂ ਨੂੰ ਪਾਣੀ ਚੱਲ ਚਾਹੇ ਦੋ ਘੁੱਟਾਂ ਹੀ ਪੀ ਲੈਣ। ਤੇ ਇੱਧਰ ਆਪਾਂ ਤੁਹਾਨੂੰ ਦਿਖਾਉਣੇ ਜੀ ਆਪਣੇ ਕਾਲੇ ਅੰਗੂਰ, ਹਨਾ। ਕਾਲੇ ਅੰਗੂਰਾਂ ਦੀ ਬੇਲ ਹੈ ਇਹ। ਅੰਗੂਰ ਵਧੀਆ ਲੱਗ ਰਹੇ ਨੇ, ਛੋਟੇ ਛੋਟੇ ਗੁੱਛੇ ਨੇਗੇ, ਪਰ ਅੰਗੂਰ ਕਾਫੀ ਲੱਗ ਰਹੇ ਨੇ ਇਹਦੇ ਤੇ, ਮਿੱਠੇ ਵੀ ਨੇ, ਪਰ ਇਹਨਾਂ ਦੇ ਵਿੱਚ ਨਾ ਜੀ ਬੀ ਬਹੁਤ ਵੱਡਾ ਹੈਗਾ। ਹਰੇ ਅੰਗੂਰ ਤਾਂ ਆਪਣੇ ਹੁਣ ਖਤਮ ਹੋ ਗਏ ਤੇ ਇਹ ਕਾਲੇ ਲੱਗ ਰਹੇ ਨੇ। ਇਹਨਾਂ ਤੇ ਕੋਈ ਚਿੜੀ ਵੀ ਨਹੀਂ ਖਾਂਦੀ, ਇਹਨਾਂ ਨੂੰ ਕੁਛ ਨਹੀਂ ਖਾਂਦਾ, ਇਹਨਾਂ ਦੇ ਸਾਰੇ ਐਂ ਪਏ ਨੇ। ਉਹਦਾ ਚਿੜੀਆਂ ਭਰਿੰਡਾਂ ਨੇ ਛੱਡੇ ਨਹੀਂ ਜੀ, ਵਿੱਚ ਮੱਖੀਆਂ ਮਖਿਆਲ ਦੀਆਂ, ਵਿੱਚ ਚਿੜੀਆਂ ਭਰਿੰਡਾਂ ਸਾਰੀਆਂ ਹੀ ਰਹੀਆਂ ਉਹਨਾਂ ਦੇ ਆਲੇ ਦੁਆਲੇ ਤਾਂ, ਤੇ ਉਹ ਹੁਣ ਖਤਮ ਹੋ ਗਏ। ਇਹਨਾਂ ਕੋਲੇ ਜਮਾਂ ਨਹੀਂ ਕੁਛ ਵੀ ਲੱਗਦਾ, ਪਤਾ ਨਹੀਂ ਇਹ ਕਾਲੇ ਅੰਗੂਰ ਕਾਹਤੋਂ ਨਹੀਂ ਖਾਂਦੀਆਂ। ਥੋੜ੍ਹੇ ਬਰੀਕ ਨੇਗੇ, ਜਿਵੇਂ ਜੇ ਆਪਾਂ ਮੁੱਲ ਦੇ ਲਿਆਉਂਦੇ ਉਹ ਚੀਜ਼ ਨਹੀਂ ਬਣਦੀ, ਹਨਾ। ਹਰੇ ਅੰਗੂਰ ਵੀ ਬਰੀਕ ਸੀਗੇ, ਇੰਨੇ ਮੋਟੇ ਹੈ ਨਹੀਂ ਸੀ ਜਿਵੇਂ ਮੁੱਲ ਦੇ ਹੁੰਦੇ ਨੇ। ਵਿਦੇਸ਼ੀ ਅੰਗੂਰ ਹੁੰਦੇ ਨੇ ਇਹ, ਮੋਟੇ ਤਾਂ ਨਹੀਂ ਹੁੰਦੇ, ਪਰ ਮਿੱਠੇ ਬਹੁਤ ਸੀਗੇ ਜੀ ਇਹ ਵਾਲੇ ਅੰਗੂਰ। ਹੁਣ ਤਾਂ ਯਾਦ ਆਉਂਦੇ ਨੇ ਵੀ ਹੁਣ ਸਾਰੇ ਖਤਮ ਹੋ ਗਏ, ਕੀ ਕਹਿਣਾ। ਉੱਪਰੋਂ ਮੈਂ ਇੱਕ ਅੱਧਾ ਗੁੱਛਾ ਤਾਰਿਆ ਸੀਗਾ, ਸਾਰੇ ਗੁੱਛੇ ਦੇਖੋ ਕਿਵੇਂ ਸੁੱਕ ਗਏ, ਹਨਾ। ਇਹ ਕੁਛ ਤਾਂ ਗਰਮੀ ਬਹੁਤ ਜ਼ਿਆਦਾ ਪਈ ਹੈ, ਕੰਧ ਲਵੇ ਸੀਗੇ, ਤੇ ਕੁਛ ਭਰਿੰਡਾਂ ਚਿੜੀਆਂ ਇਹਨਾਂ ਦਾ ਜੂਸ ਜਿਹਾ ਕੱਢ ਦਿੰਦੇ ਸੀ ਠੁੰਗਾ ਮਾਰ ਕੇ ਚਿੜੀਆਂ, ਤੇ ਫਿਰ ਇਹ ਸੁੱਕ ਜਾਂਦੇ ਸੀਗੇ। ਗੁੱਛੇ ਵੀ ਐਂ ਵਿੱਚ ਖਰਾਬ ਕਰਕੇ ਜਿਹੜੇ ਅਸੀਂ ਖਾਧੇ ਨੇ, ਵਿੱਚੋਂ ਇਹਨਾਂ ਨੇ ਗੁੱਛੇ ਖਰਾਬ ਕਰਤੇ ਸੀਗੇ। ਬਸ ਥੋੜ੍ਹਾ ਛੋਟਾ ਹੀ ਸੀਜ਼ਨ ਹੁੰਦਾ ਅੰਗੂਰਾਂ ਦਾ ਤਾਂ। ਆਹ ਦੇਖੋ ਜੀ ਬਾਹਰਲਾ ਮੌਸਮ ਕਿੰਨਾ ਸੋਹਣਾ ਲੱਗ ਰਿਹਾ, ਹਰੇ ਬਾਈ, ਹਨਾ। ਧੁੱਪ ਨਹੀਂ ਨਿਕਲੀ ਅੱਜ। ਸਾਹਮਣੇ ਜਿਨ੍ਹਾਂ ਨੇ ਉਹਨਾਂ ਨੇ ਜ਼ਮੀਨ ਲੈਤੀ, ਚਰੀ ਬੀਜੀ ਹੋਈ ਉਹਨਾਂ ਨੇ, ਸਾਹਮਣੇ ਹੁਣ ਚਰੀ ਹੋ ਗਈ। ਪਸ਼ੂਆਂ ਨੂੰ ਇੱਕ ਜੀ ਕਰਦਾ ਬਾਹਰ ਕੱਢ ਦਈਏ, ਫਿਰ ਬਾਹਰ ਐਂ ਲੱਗਦਾ ਬਾਹਰ ਕਿਹੜਾ ਹਵਾ ਚੱਲਦੀ ਹੈ ਜੀ, ਵੀ ਬਾਹਰ ਆਪਾਂ ਤਾਂ ਬੰਨੀਏ ਇਹਨਾਂ ਨੂੰ, ਹਨਾ, ਵੀ ਅੰਦਰ ਚੱਲ ਵਿਚਾਰੀਆਂ ਪੱਖਿਆਂ ਥੱਲੇ ਤੇ ਫੁਹਾਰਿਆਂ ਥੱਲੇ ਬੈਠੀਆਂ ਰਹਿੰਦੀਆਂ ਨੇਗੀਆਂ। ਊਂ ਹਵਾ ਪੱਛੋਂ ਚੱਲਦੀ ਸਾਡੇ ਬਹੁਤ ਲੱਗਦੀ ਹੈ, ਪੱਛੋਂ ਤਾਂ ਇੱਧਰ ਦੀ ਵਾਧੂ, ਹਨਾ, ਜੰਗਲੇ ਨੇਗੇ, ਦਰਵਾਜ਼ਾ ਹੈਗਾ, ਪੱਛੋਂ ਤਾਂ ਬਹੁਤ ਲੱਗਦੀ ਹੈ, ਪੁਰਾ ਘੱਟ ਲੱਗਦਾ ਪੁਰਾ ਇੱਧਰ ਦੇ। ਬਸ ਜਿਹੜੇ ਮੂਹਰੇ ਖੜਿਆ ਹੁੰਦਾ ਪਸ਼ੂ, ਇਹਨਾਂ ਨੂੰ ਪੁਰਾ ਲੱਗੂਗਾ ਗਾ, ਅੱਗੇ ਹਵਾ ਘੱਟ ਜਾਂਦੀ। ਜੇ ਤਾਂ ਤੇਜ਼ ਆ ਰਹੀ ਹੋਵੇ ਹਵਾ ਫਿਰ ਤਾਂ ਵਗ ਜਾਂਦੀ ਹੈ ਜੇ ਅੱਗੇ, ਨਹੀਂ ਫਿਰ ਇੰਨੀ ਹਵਾ ਅੱਗੇ ਜਾਂਦੀ ਨਹੀਂ। ਹੁਣ ਠੀਕ ਸੀਗਾ ਮੌਸਮ, ਮੈਂ ਆਰਾਮਦਾਰੀ ਨਾਲ ਬੈਠੀਆਂ ਨੇ। ਥੱਲੋਂ ਆਪਾਂ ਹੂੰਝ ਦਈਏ ਜੀ ਕੂੜਾ ਬਾੜਾ, ਕਿਉਂਕਿ ਨਾਲ ਦੀ ਨਾਲ ਹੀ ਸਾਫ਼ ਕਰਕੇ ਫਿਰ ਹੋਰ ਤੂੜੀ ਡੇਗਦੇ ਨੇ। ਗੱਦੇ ਤੇ ਐਂ ਹੁੰਦਾ ਵੀ ਕਈ ਵਾਰ ਤਿਲਸ ਨਾ ਜਾਵੇ, ਹਨਾ ਇਹ, ਤੇ ਫਿਰ ਅਸੀਂ ਤੂੜੀ ਡੇਗੀ ਰੱਖੀ ਇਹਦੇ ਥੱਲੇ।
ਇਹ ਤਾਂ ਵਿਚਾਰਾ ਹੀ ਦੇਖੋ ਜੀ ਉੱਠਣ ਦੀ ਕੋਸ਼ਿਸ਼ ਕਰਦਾ, ਗੱਦੇ ਤੋਂ ਜਮੀ ਨਹੀਂ ਉੱਠਿਆ ਜਾਂਦਾ ਇਹਦੇ ਤੋਂ। ਹਜੇ ਫਰਸ਼ ਤੋਂ ਤਾਂ ਉੱਠ ਖੜੇ, ਗੱਦੇ ਤੋਂ ਉੱਠਿਆ ਜਾਂਦਾ ਹੀ ਨਹੀਂਗਾ, ਤਿਲਸੀ ਜਾਂਦਾ ਵਾਰੀ ਵਾਰੀ। ਝੋਟੀ ਵੀ ਆਪਣੀ ਦੇਖੋ ਜੀ, ਪਿਛਲੇ ਵਾਰ ਤਾਂ 12 ਲੀਟਰ ਦੁੱਧ ਕੱਢਤਾ ਸੀ ਪਹਿਲੇ ਸੂਏ ਨੇ, 11-12 ਲੀਟਰ ਦੁੱਧ ਆਪਾਂ ਕੱਢਿਆ ਸੀ ਇਹਦੇ ਥੱਲੋਂ। ਐਤਕੀ ਦੇਖੋ ਗਰਮੀ ਕਰਕੇ ਕਿੰਨਾ ਦੁੱਧ ਦੇਊਗੀ। ਚਲੋ ਜੀ, ਜਿੰਨਾ ਕੁ ਦੇਊਗੀ ਠੀਕ ਠਾਕ ਰਹੀ ਜਾਵੇ ਵਿਚਾਰੀ। ਸਾਨੂੰ ਤਾਂ ਇਹਦੀ ਬਾਹਲੀ ਟੈਨਸ਼ਨ ਰਿਹਾ ਕਰਦੀ ਵੀ ਵਿਚਾਰੀ ਊਂ ਭੋਲੀ ਇੱਕ ਤਾਂ ਇਹ ਤਪਾਉਂਦੀ ਨਹੀਂ ਸਾਨੂੰ ਜਮਾਂ ਵੀ, ਤੇ ਇੱਕ ਵਿਚਾਰੀ ਦੀ ਛਾਂਪ ਉਤਰੀ ਹੋਈ ਹੈ, ਇਹਦੀ ਤਾਂ ਵਾਰੀ ਵਾਰੀ ਵਿਚਾਰੀ ਬੈਠੀ ਰਹਿੰਦੀ ਸੀਗੀ। ਹੁਣ ਜਿਉਂ ਜ਼ਿਆਦਾ ਬੋਝਲ ਹੋ ਗਈ ਸੀਗੀ, ਜ਼ਿਆਦਾ ਬੈਠੀ ਰਹਿੰਦੀ, ਤੇ ਬਸ ਨੀਰਾ ਖਾ ਲਿਆ, ਪਾਣੀ ਪੀ ਲਿਆ ਤੇ ਆਪਦਾ ਬੈਠ ਗਈ। ਇਹ ਇੱਕ ਲੱਤ ਤੇ ਵਜਨ ਘੱਟ ਆਉਂਦਾ ਜੀ, ਆਪਦੇ ਵਰਗਾ ਹੀ ਹੈ ਹਨਾ। ਸਾਨੂੰ ਤਾਂ ਇਹਦਾ ਵਿਚਾਰੇ ਦਾ ਬਹੁਤ ਤਰਸ ਆਇਆ ਕਰਦਾ ਵੀ ਵਿਚਾਰੀ ਇਹਦਾ ਕਿਵੇਂ ਟਾਈਮ ਪਾਸ ਹੋਊਗਾ, ਵੀ ਛੇਤੀ ਸੂ ਪਏ ਪਰਾਂ ਦਿਨ ਪੂਰੇ ਹੋ ਗਏ। ਇਹਦੇ ਦਿਨ ਪੂਰੇ ਹੋਏ ਸੀ ਜੀ 20 ਤਰੀਕ ਨੂੰ ਤੇ ਇਹ ਸੂਪੀ ਸੀਗੀ 25 ਨੂੰ। ਤੇ ਤੁਹਾਡੇ ਕੋਲੇ ਬਲੌਗ ਆਊਗਾ ਜੀ ਅੱਜ 28 ਤਰੀਕ ਨੂੰ। ਇੰਨੇ ਦਿਨ ਹੋ ਗਏ ਆਪਣੇ ਤੋਂ ਬਲੌਗ ਹੀ ਨਹੀਂ ਪਾਇਆ ਗਿਆ, ਕੀ ਕਰੀਏ ਜੀ, ਬਸ ਇਹਨੂੰ ਸਾਂਭਣ 'ਚ ਲੱਗੇ ਰਹੇ, ਕੁਛ ਕੰਮ ਜ਼ਿਆਦਾ ਹੋ ਰਹੇ ਨੇ, ਜੀਰੀ ਲੱਗਣ ਲੱਗ ਰਹੀ ਹੈ ਹਜੇ ਵੀ, ਤੇ ਸ਼ਾਮ ਨੂੰ ਵੀ ਫਿਰ ਟਾਈਮ ਨਹੀਂ ਲੱਗਦਾ ਕਿਉਂਕਿ ਬੰਦੇ ਰੱਖ ਰੱਖੇ ਨੇ ਜਿਹੜੇ ਦੋ, ਰੋਟੀ ਪਾਣੀ ਖਾ ਕੇ ਜਾਂਦੇ ਨੇ। ਤੁਹਾਨੂੰ ਪਤਾ ਹੈ ਜੀ ਪਸ਼ੂ ਡੰਗਰ ਦਾ ਵੀ ਆਪਦੇ ਜੁੰਮੇ ਹੋ ਰਿਹਾ ਸਾਰਾ ਕੰਮ ਹਨਾ। ਬਸ ਵੀਡੀਓ ਜੇ ਬਣਾ ਲੈਂਦੇ ਤਾਂ ਅਪਲੋਡ ਨਹੀਂ ਕਰੀ ਜਾਂਦੀ, ਜੇ ਕਰਦੇ ਹਾਂ ਸਾਡੇ ਮੋਬਾਈਲ 'ਚ ਪਤਾ ਨਹੀਂ ਕੀ ਖਰਾਬੀ ਹੋ ਰਹੀ ਹੈ, ਵੀਡੀਓ ਬਹੁਤ ਘੱਟ ਪੈਂਦੀ ਹੈਗੀ ਤੇ ਅੜੀ ਜਾਂਦੀ ਰਹਿੰਦੀ ਹੈ। ਫਿਰ ਆਪਦਾ ਵੀ ਜੀ ਅੱਕ ਜਾਂਦਾ ਵੀ ਛੱਡ ਖਹਿੜਾ ਇੰਨਾ ਮੱਥਾ ਮਾਰ ਕੇ ਹਨਾ। ਇੱਕ ਤਾਂ ਜੀ ਕੰਮਾਂ 'ਚ ਤੁਹਾਨੂੰ ਪਤਾ ਗਰਮੀ ਨੇ ਸੁਰਤ ਭੁਲਾ ਰੱਖੀ ਹੈ, ਕੰਮਾਂ ਨੇ ਭੁਲਾ ਰੱਖੀ ਹੈ। ਆ ਦੇਖੋ ਜੀ, ਜੇਰ ਇਹਦੀ ਥੋੜ੍ਹੀ ਰਿਸਕੀ ਹੈ ਪਾਣੀ ਪੀਣ ਤੋਂ ਬਾਅਦ। ਉਸ ਤੋਂ ਬਾਅਦ ਆਪਾਂ ਇਹਨੂੰ ਜੇਰ ਪਾਰ ਲਿਆ ਕੇ ਪਿਲਾਤਾ ਸੀਗਾ। ਜੇਰ ਪਾਰ ਪਿਲਾਏ ਤੋਂ ਬਾਅਦ 1 ਘੰਟੇ 'ਚ ਸਾਰੀ ਜੇਰ ਪੈ ਗਈ ਸੀਗੀ, ਵਧੀਆ ਐਨ ਜੇਰ ਪੂਰੀ ਪੈ ਗਈ। ਜੇਰ ਪਾਰ ਅਸੀਂ ਹੁਣ ਹਰੇਕ ਪਸ਼ੂ ਨੂੰ ਪਿਲਾ ਦਿੰਦੇ ਹਾਂ ਹਨਾ। ਤੇ ਸੂਣ ਤੋਂ ਘੰਟਾ 2 ਘੰਟੇ ਬਾਅਦ ਆਪਾਂ ਕਦੋਂ ਵੀ, ਘੰਟੇ ਬਾਅਦੋਂ ਤਾਂ ਆਪਾਂ ਕਦੋਂ ਮਰਜ਼ੀ ਪਿਲਾ ਦਈਏ। ਲਿਆ ਕੇ ਸ਼ੀਸ਼ੀ ਮੈਡੀਕਲ ਤੋਂ ਅਸੀਂ ਜੇਰ ਪਾਰ ਦੀ ਪਿਲਾਤੀ ਸੀ। ਤੇ ਹੁਣ ਇਹਨੂੰ ਪਾ ਦਿੰਦੇ ਹਾਂ ਜੀ ਆਪਾਂ ਹਰਾ ਥੋੜ੍ਹਾ ਜਿਹਾ, ਕਿਉਂਕਿ ਸਵੇਰ ਦਾ ਇਹਨੇ ਨੀਰਾ ਨਹੀਂ ਖਾਧਾ ਸੀ। ਸਵੇਰ ਥੋੜ੍ਹਾ ਤਾਂ ਖਾਧਾ ਸੀ, ਬਾਅਦ 'ਚ ਇਹਨੇ ਜਮੀ ਮੂੰਹ ਨਹੀਂ ਲਾਇਆ, ਔਖੀ ਹੋ ਰਹੀ ਸੀ ਸਵੇਰ ਦੀ ਇਹ। ਹਰਾ ਖਾ ਲੂਗੀ, ਨਾਲੇ ਪਾਣੀ ਪਿਲਾਤਾ ਸੀ ਹਰਾ, ਫਿਰ ਆਪਾਂ ਜੇਰ ਪਾਰ ਪਿਲਾਤਾ। ਜਦੋਂ ਬੈਠ ਗਈ ਸੀ ਆਰਾਮ ਨਾਲ ਤੇ ਉਦੋਂ ਫਿਰ ਇਹਦੀ ਸਾਰੀ ਜੇਰ ਪੈ ਗਈ। ਜੇਰ ਇਹਦੀ ਪੈ ਗਈ ਸੀ 1 ਵਜੇ, ਸੂਈ ਇਹ 9 ਵਜੇ, 1 ਵਜੇ ਜੇਰ ਪੈ ਗਈ ਸੀਗੀ। ਤੇ ਇੱਥੇ ਆਪਾਂ ਖਵਾ ਦਈਏ ਜੀ ਇਹਨੂੰ ਗੁੜ। ਦੋ ਤਿੰਨ ਵਾਰੀ ਅਸੀਂ ਇਹਦੇ ਗੁੜ ਲਾਤਾ ਸੀਗਾ, ਕਿਉਂਕਿ ਫਿਰ ਐਂ ਹੁੰਦਾ ਬੱਚੇ ਨਾ ਮਰ ਜਾਣ ਕਿਤੇ ਹਨਾ। ਤੇ ਚੁੰਗਣੀ ਦੀ ਸਾਡੀ ਦੀ ਨਿੱਪਲ ਨਹੀਂ ਹੈਗੀ, ਨਿੱਪਲ ਉਹ ਵੱਡੇ ਕਟਰੂ ਨੇ ਪਾੜਤੀ ਸੀਗੀ। ਸਾਨੂੰ ਆਏਂ ਵੀ ਜੇ ਆਪਾਂ ਚੁੰਗਣੀ ਤੇ ਲਾ ਲਈਏ ਇਹਨੂੰ ਹਨਾ, ਥੱਲੇ ਛੱਡਣਾ ਕਰਨਾ ਵੀ ਔਖਾ ਹੈਗਾ। ਤੇ ਬਸ ਉਹ ਨਿੱਪਲ ਨਹੀਂ ਲਿਆਂਦੀ ਗਈ, ਨਹੀਂ ਐਂ ਸੀ ਵੀ ਬਸ ਇੱਕ ਵਾਰੀ ਇਹਨੂੰ ਚੁੰਘਾ ਕੇ ਮੁੜ ਕੇ ਆਪਾਂ ਵੀ ਇਹਨੂੰ ਨਿੱਪਲ ਨਾਲ ਹੀ ਪਿਲਾ ਦਾਂਗੇ, ਵੀ ਸ਼ੀਸ਼ੀ ਤੇ ਲਾ ਲਾਂਗੇ ਨਾ, ਖੋਲ੍ਹਣਾ ਕਰਨਾ ਵੀ ਸਾਨੂੰ ਔਖਾ ਹੈਗਾ, ਤਿਲਸ ਜਾਂਦਾ ਬੰਦਾ ਲੈ ਕੇ ਕਟਰੂ ਨੂੰ, ਨਾਲੇ ਇਹਨੂੰ ਆਸ ਜਿਹੀ ਨਹੀਂ ਰਹਿੰਦੀ। ਜੇ ਆਪਾਂ ਪਿਲਾ ਦਿਆ ਕਰਾਂਗੇ ਬਸ ਇਹਨੂੰ ਪਤਾ ਲੱਗ ਜੂ ਮੈਂ ਚੁੰਗਣੀ ਨਾਲ ਹੀ ਪੀਣਾ, ਫਿਰ ਇਹ ਵੀ ਵਿਚਾਰਾ ਉੱਥੇ ਹੀ ਖੜ੍ਹ ਜੂਗਾ।
ਕੱਟਾ ਸੋਹਣਾ ਜੀ, ਕਾਲਾ ਕੱਟਾ, ਥੋੜ੍ਹੀ ਜਿਹੀ ਪੂੰਛ ਬਸ ਆਪਦੀ ਮਾਂ ਵਰਗਾ ਹੀ ਹੈ, ਸਾਰਾ ਕਾਲਾ, ਬਸ ਪੂੰਛ ਥੋੜ੍ਹੀ ਜਿਹੀ ਪਿੱਛੋਂ ਚਿੱਟੀ ਹੈ। ਕਾਲਾ ਕਾਲਾ ਕੱਟਾ ਜਿਵੇਂ ਇੰਨਾ ਸੋਹਣਾ, ਜੇ ਕੱਟੀ ਹੁੰਦੀ ਇੰਨੀ ਸੋਹਣੀ ਬਣਦੀ। ਚਲੋ ਜੀ, ਜੋ ਪਰਮਾਤਮਾ ਨੇ ਚੀਜ਼ ਦੇਣੀ ਹੁੰਦੀ ਹੈ, ਹਨਾ। ਚਲੋ ਜੀ, ਵੀਡੀਓ the and ਆਪਾਂ ਇੱਥੇ ਕਰਦੇ ਹਾਂ। ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀਡੀਓ ਕਿਵੇਂ ਲੱਗੀ। Thank you. ਇੱਥੇ ਜੇ ਆਪਾਂ ਥੋੜ੍ਹੇ ਟਾਈਮ ਬਾਅਦ ਨਾ ਕੱਟੇ ਦੇ ਗਲ 'ਚ ਰੱਸਾ ਪਾਤਾ ਸੀਗਾ, ਕਿਉਂਕਿ ਇੱਧਰ ਉੱਧਰ ਭੱਜਦਾ ਹੈਗਾ, ਫਿਰ ਝੋਟੀ ਤੜਾਉਂਦੀ ਹੈਗੀ। ਤੇ ਕਟਰੂ ਦਾ ਤੁਹਾਨੂੰ ਪਤਾ ਹੀ ਹੁੰਦਾ ਜੀ, ਚੌੜ ਕਰ ਦੇਣਾ, ਫਿਰ ਉੱਠਦੇ ਨੇ ਇਹ, ਉੱਠ ਕੇ ਇੱਧਰ ਉੱਧਰ ਜਾਂਦੇ ਨੇ। ਵਿਚਾਰੇ ਨੂੰ ਭੁੱਖ ਵੀ ਲੱਗੀ, ਪਰ ਇਹ ਹੁਸ਼ਿਆਰ ਬਹੁਤ ਹੈ। ਅਸੀਂ ਗੁੜ ਲਾਇਆ ਇਹਦੇ ਮੂੰਹ 'ਚ, ਉਂਗਲੀ ਪਾਈ, ਨਾਲ ਦੀ ਨਾਲ ਹੀ ਚੁੰਘਣ ਲੱਗ ਗਿਆ। ਅਸੀਂ ਕਿਹਾ ਚੱਲ ਵੀ ਆਹ ਤਾਂ ਆਰਾਮਦਾਰੀ ਹੈ ਹਨਾ, ਵੀ ਚੁੰਘ ਤਾਂ ਲਊਗਾ, ਇਹ ਤਪਾਉਂਦਾ ਤਾਂ ਨਹੀਂ। ਤੇ ਗੁੜ ਅਸੀਂ ਦੋ ਤਿੰਨ ਵਾਰੀ ਇਹਦੇ ਲਾਤਾ ਸੀਗਾ ਤਾਂ ਕਿ ਬਾਚੀਆਂ ਨਾ ਮਰ ਜਾਣ ਵਿਚਾਰੇ ਦੀਆਂ। ਤੇ ਫਿਰ ਇਹਦੇ ਰੱਸਾ ਅਸੀਂ ਗਲ 'ਚ ਹੀ ਪਾ ਦਿੰਦੇ ਹੁੰਦੇ ਹੈਗੇ। ਪਹਿਲਾਂ ਲੱਤ 'ਚ ਪਾਇਆ ਕਰਦੇ ਨਾ, ਬੇਬੇ ਹੋਰੇ ਕਹਿ ਦਿੰਦੇ ਲੱਤ 'ਚ ਰੱਸਾ ਪਾਓ, ਪਰ ਹੁਣ ਅਸੀਂ ਗਲ 'ਚ ਹੀ ਰੱਸਾ ਪਾਉਣ ਲੱਗ ਗਏ, ਕਿਉਂਕਿ ਲੱਤ ਸੁੱਜ ਜਾਂਦੀ ਹੈ ਜੀ, ਖਿੱਚੀ ਜਾਂਦੇ ਰਹਿੰਦੇ ਨੇ ਇਹ ਨਾ, ਕਸੌ ਪੈ ਕੇ ਲੱਤ ਸੁੱਜ ਜਾਂਦੀ ਸੀ ਕਟਰੂ ਦੀ। ਤੇ ਅਸੀਂ ਹੁਣ ਪੋਲਾ ਜਿਹਾ ਰੱਸਾ ਹੀ ਗਲ 'ਚ ਪਾ ਦਿੰਦੇ ਹਾਂ, ਇੰਨੇ 'ਚ ਇਹਨੂੰ ਐ ਹੁੰਦਾ ਮੈਂ ਬੰਨਿਆ ਗਿਆ, ਨਾਲ ਉੱਠ ਕੇ ਇੱਧਰ ਉੱਧਰ ਭੱਜ ਨਹੀਂ ਸਕਦਾ ਇਹ। ਤੇ ਫਿਰ ਆਪਾਂ ਇਹ ਖੁੱਲਿਆ ਵੀ ਦੋ ਤਿੰਨ ਵਾਰੀ, ਤੇ ਫਿਰ ਆਪਾਂ ਟਾਈਟ ਕਰਕੇ ਪਾਤਾ ਸੀ ਸ਼ਾਮ ਤੱਕ ਤਾਂ। ਤੇ ਫਿਰ ਇਹ ਮਾੜਾ ਜਿਹਾ ਉਹ ਵੀ ਹੋ ਗਿਆ ਸੀਗਾ, ਸੁਰਤ ਜਿਹੀ ਆ ਗਈ ਸੀ ਇਹਨੂੰ, ਆਪੇ ਬੈਠ ਗਿਆ ਸੀ ਇਹ। ਇੱਕੋ ਦਮ ਤਾਂ ਇਹ ਉੱਠ ਉੱਠ ਕੇ ਭੱਜਦਾ ਸੀ। ਤੇ ਝੋਟੀ ਦਾ ਤੁਹਾਨੂੰ ਪਤਾ ਲੱਗ ਰਿਹਾ ਹੋਣਾ, ਕਟਰੂ ਹਨਾ ਕਾਫੀ ਨਰੋਆ ਹੈਗਾ, ਇਸ ਕਰਕੇ ਝੋਟੀ ਸਾਨੂੰ ਸਵਾਉਣੀ ਪਈ। ਕੁਛ ਤਾਂ ਇਹਦੇ ਬੂਥ ਮੁੜੀ ਹੋਈ ਸੀਗੀ ਤੇ ਕੁਛ ਕੱਟਾ ਨਰੋਆ ਸੀਗਾ ਜ਼ਿਆਦਾ। ਝੋਟੀ ਦਾ ਕੱਦ ਛੋਟਾ, ਕੱਟਾ ਸੀ ਨਰੋਆ। ਨਾਲੇ ਅਸੀਂ ਸੇਵਾ ਬਹੁਤ ਘੱਟ ਕਰੀ ਝੋਟੀ ਦੀ, ਹੁਣ 2 ਮਹੀਨੇ ਘੱਟ ਪਾਇਆ ਸੀ, ਇਸ ਗੱਲ ਦੇ ਮਾਰੇ ਨੇ ਵੀ ਇਹਦੀ ਛਾਂਪ ਉਤਰੀ ਹੋਈ ਹੈ ਨਾ, ਕਿਤੇ ਕਟਰੂ ਨਰੋਆ ਨਾ ਹੋ ਜੇ। ਤੇ ਪਹਿਲੇ ਸੂਏ ਸੂਈ ਸੀ ਜੀ, ਆਪਦੇ ਆਪ ਹੀ ਸੂ ਪਈ ਇਹ, ਅਸੀਂ ਸਵਾਈ ਵੀ ਨਹੀਂ। ਤੇ ਅਸੀਂ ਜਦੋਂ ਹਜ਼ੂਰ ਸਾਹਿਬ ਤੋਂ ਆਏ ਸੀਗੇ, ਅਸੀਂ ਉੱਠ ਕੇ ਦੇਖਿਆ ਸਵੇਰੇ 6 ਵਜੇ ਸੂਈ ਬੈਠੀ, ਬਸ ਸੂ ਕੇ ਹੀ ਹਟੀ ਸੀ ਅਜੇ ਉਹਦੀ। ਤੇ ਅਸੀਂ ਇੱਧਰ ਚਾਹ ਪਾਣੀ ਪੀਣ ਲੱਗ ਗਏ ਆਪਦਾ ਆ ਕੇ, ਅਸੀਂ ਨੀਰਾ ਚਾਰਾ ਡੇ ਕੇ ਉਹਦੀ ਬੈਠ ਗਈ, ਨਾਲ ਦੀ ਨਾਲ ਹੀ ਸੂ ਪਈ। ਇੰਨਾ ਸਾਸੇ ਐਂ ਹੋਇਆ ਵੀ ਚੱਲ ਇੰਨਾ ਸੌਖਾ ਸੂਆ ਇਹਦਾ ਹਨਾ, ਵੀ ਵਧੀਆ ਮੱਝ ਹੈ। ਤੇ ਇਸ ਵਾਰ ਦੇਖ ਲਓ ਵਿਚਾਰੀ ਨਾਲ ਕੀ ਬਣੀ ਹੈਗੀ। ਤੇ ਪਤਾ ਨਹੀਂ ਤਾਂ ਵੀ ਛਾਂਪ ਉਤਰੀ ਕਰਕੇ ਤਾਂ ਜ਼ੋਰ ਜ਼ੋਰ ਨਹੀਂ ਲੱਗਿਆ, ਕੁਛ ਬੂਥ ਮੁੜੀ ਹੋਈ ਸੀ, ਕੁਛ ਕੱਟਾ ਵੀ ਨਰੋਆ ਸੀਗਾ। ਤੇ ਤੁਹਾਨੂੰ ਪਤਾ ਜੀ ਗਰਮੀ ਦਾ ਸੂਆ ਪਸ਼ੂ ਤਾਂ ਹਨਾ, ਨਾਲੇ ਥੋੜ੍ਹਾ ਦੁੱਧ ਵੀ ਘੱਟ ਦਿੰਦਾ ਹੈਗਾ। ਤੇ ਆਪਾਂ ਗੁੜ ਗੰਨਾ ਵੀ ਨਹੀਂ ਹੁਣ ਇਹਨੂੰ ਪਾ ਸਕਦੇਗੇ, ਕਿਉਂਕਿ ਗਰਮੀ ਬਹੁਤ ਜ਼ਿਆਦਾ, ਨਾ ਆਪਾਂ ਇਹਨੂੰ ਦੁੱਧ ਪਿਲਾ ਸਕੀਏ ਨਾ ਗੁੜ ਗੰਨਾ ਪਾਈਏ। ਤੇ ਇੱਥੇ ਆਪਾਂ ਨੂਣ ਪਾ ਕੇ ਜੀ ਇਹਨੂੰ ਮੁੱਠੀ ਸਾਰੀ ਨੂਣ ਦੀ ਪਾ ਕੇ ਗਰਮ ਪਾਣੀ ਪਿਲਾਉਂਦੇ ਹੈਗੇ। ਥੋੜ੍ਹਾ ਘੰਟੇ ਕੁ ਬਾਅਦ ਕਹਿ ਗਿਆ ਸੀ ਡਾਕਟਰ, ਕਹਿੰਦਾ ਘੰਟੇ ਕੁ ਬਾਅਦ ਇਹਦੇ ਪਿਲਾ ਦਿਓ ਇਹਨੂੰ। ਤੇ ਗਰਮ ਪਾਣੀ ਜਦੋਂ ਆਪਾਂ ਇਹਨੂੰ ਪਿਲਾਤਾ ਜੀ, ਨਾਲ ਦੀ ਨਾਲ ਫਿਰ ਮਟਾਂਡੀ ਆਈ ਹਨਾ, ਇੰਨਾ ਪਾਣੀ ਨਿਕਲਿਆ, ਬੱਠਲ ਭਰ ਗਿਆ ਸੀਗਾ। ਤੇ ਨਹੀਂ ਤਾਂ ਐਂ ਬੈਠੀ, ਸਾਨੂੰ ਐਂ ਲੱਗਦਾ ਵੀ ਉਹ ਜੇਰ ਨਾ ਇਹਦੇ ਕੁਛ ਨਹੀਂ ਹੈਗਾ, ਤਣਾ ਤੁਣਾ ਨਮਕਦਾ ਵੀ ਇਹਦੀ ਕਿਵੇਂ ਜੇਰ ਪਊਗੀ। ਤੇ ਨਾਲ ਦੀ ਨਾਲ ਹੀ ਜੇਰ ਰਿਸਕਣ ਲੱਗ ਗਈ। ਫਿਰ ਗਰਮ ਪਾਣੀ ਪਿਲਾਤਾ ਜਦੋਂ, ਤੇ ਗਰਮ ਪਾਣੀ ਤਾਂ ਅਸੀਂ ਵੈਸੇ ਹੀ ਪਿਲਾਉਂਦੇ ਹੀ ਹੁੰਦੇ ਹੈਗੇ, ਉਹ ਡਾਕਟਰ ਕਹਿੰਦਾ ਨੂਣ ਪਾ ਕੇ ਪਿਲਾ ਦਿਓ।
ਤੇ ਕਾੜਾ ਕੂੜਾ ਆਪਾਂ ਇਹਨੂੰ ਕੁਛ ਨਹੀਂ ਦਿੱਤਾ ਜੀ, ਗਰਮੀ ਬਹੁਤ ਸੀ, ਹੌਂਕਣ ਲੱਗ ਰਹੀ ਸੀਗੀ। ਅਸੀਂ ਕਿਹਾ ਵੀ ਕਿਤੇ ਆਪਾਂ ਕੋਈ ਖਰਾਬੀ ਕਰ ਬੈਠੇ ਨਾ, ਭਾਰ ਭੂਰ ਨਾ ਪੈਣ ਲੱਗ ਜੇ। ਆਪਾਂ ਕੋਈ ਗਰਮ ਚੀਜ਼ ਨਹੀਂ ਪਾਈ ਇਹਨੂੰ, ਬਸ ਥੋੜਾ ਜਿਹਾ ਗੁੜ ਪਾਇਆ ਸੀਗਾ। ਜਦੋਂ ਆਪਾਂ ਕੱਟੇ ਦੇ ਮੂੰਹ 'ਚ ਲਾਇਆ ਸੀ ਗੁੜ, ਇਹਨੂੰ ਥੋੜਾ ਥੋੜਾ ਜਿਹਾ ਉਦੋਂ ਗੁੜ ਪਾਤਾ ਸੀ ਥੋੜਾ ਬਹੁਤਾ, ਉਹ ਵੀ ਜ਼ਿਆਦਾ ਆਪਾਂ ਨਹੀਂ ਪਾਇਆ। ਤੇ ਕਿਉਂਕਿ ਫਿਰ ਐਂ ਹੁੰਦਾ ਜੀ ਵੀ ਕੀ ਪਤਾ ਲੱਗਦਾ ਗਰਮੈਸ਼ ਮੰਨ ਜੇ ਪਸ਼ੂ ਹਨਾ, ਕੀ ਖਰਾਬੀ ਹੋ। ਚਲੋ ਜੀ ਦੁੱਧ ਘੱਟ ਦੇ ਦੂਗੀ ਲੀਟਰ, ਉਹ ਕੋਈ।